ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਜਾਨਵਰ ਸੈੱਟ ਆ ਸਾਰਿਆਂ ਦੇ। ਬਲੌਗ ਸ਼ੁਰੂ ਕਰਨ ਲੱਗਿਆ ਬਾਈ ਅੱਜ ਨੂਰੀ ਕੋਲੋਂ। ਨੂਰੀ ਆ ਖੜੀ ਆ ਅੰਦਰ। ਨੂਰੀ ਸੁੱਤੀ ਪਈ ਐ। ਇਹ ਨਾ ਘੋੜਿਆਂ ਨੇ ਜਦ ਰੈਸਟ ਲੈਣੀ ਹੁੰਦੀ ਐ, ਕਿਉਂਕਿ ਥੱਲੇ ਬਹੁਤ ਘੱਟ ਬੈਠਦੇ ਨੇ ਇਹ, ਜਿਵੇਂ ਉਹਨੇ ਲੱਤ ਟੇਢੀ ਕਰੀ ਸੀ ਨਾ, ਉੱਕਣ ਰੈਸਟ ਲੈਂਦੇ ਨੇ ਇਹ। ਨੂਰੀ। ਚਲੋ ਬਈ, ਹੁਣ ਮਾਰੀਏ ਆਪਾਂ, ਕਬੂਤਰ ਖੋਲ੍ਹ ਲਏ ਤੇ ਜੱਸੇ ਨੇ ਖੋਲ੍ਹਤੇ ਤੇ ਮਾਰ ਲਈਏ ਹੁਣ ਗੇੜਾ ਕਬੂਤਰਾਂ ਵੱਲ। ਤੇ ਆਹ ਕੱਲ੍ਹ ਵਾਲਾ ਇੱਥੋਂ ਸਾਫ਼ ਕਰਤਾ ਤਾ ਸਾਰਾ ਕੁਝ, ਥੋੜ੍ਹੇ ਜਿਹੇ ਦਾਗ ਜਿਹੇ ਰਹਿ ਗਏ, ਚੱਲ ਕੱਲ੍ਹ ਨੂੰ ਕਰ ਲਾਂਗੇ, ਤੁਹਾਨੂੰ ਦਿਖਾਉਣਾ ਮੈਂ। ਲਓ ਵੀ, ਖੋਲ੍ਹਦੇ ਆਂ ਗੇਟ, ਚੱਲਦੇ ਆਂ ਫਿਰ ਆਪਾਂ ਅੰਦਰ। ਕੱਲ੍ਹ ਦੀ ਦਵਾਈ ਦਿੱਤੀ ਐ, ਦੇਖੀਏ ਸੈੱਟ ਨੇ ਜਾਨਵਰ। ਹਾਂ ਬਈ, ਆਹ ਬੱਚਾ ਠੀਕ ਆ ਬਈ। ਚੱਲ ਇਹਨੂੰ ਤਾਂ ਦਵਾਈ ਬੱਚਿਆਂ ਨੂੰ ਤਾਂ ਦਿੱਤੀ ਨਹੀਂ ਆਪਾਂ ਨੇ, ਬੜੇ ਕਬੂਤਰਾਂ ਨੂੰ ਦਿੱਤੀ ਸੀ ਦਵਾਈ, ਉਹਨਾਂ ਨੂੰ ਨਿਗਾਹ ਮਾਰ ਲੈਂਦੇ ਆ। ਸੈੱਟ ਨੇ, ਹਾਂ, ਓਕੇ ਰਿਪੋਰਟਾਂ ਨੇ ਬਾਈ। ਓ ਹੋ ਹੋ ਹੋ, ਬੱਚਾ ਮਰ ਗਿਆ ਬਾਈ, ਜਿਹੜਾ ਮੇਰੇ ਵਾਲਾ ਤਾ ਭੂਰੀਆਂ ਕਾਮਤਾਂ ਦਾ ਬੱਚਾ। ਓਹੋ, ਜਿਹਦੇ ਪਿੱਛੇ ਮੈਂ ਤੇ ਜੱਸੂ ਨੇ ਸ਼ਰਤ ਲਾਈ ਤੀ ਵੀ ਇਹ ਵੱਧ ਉੱਡੂ ਜਾਂ ਉਹ ਵੱਧ ਉੱਡੂ। ਬਾਕੀ ਵੀ ਮਾਰ ਲਈਏ ਨਿਗਾਹ ਵੀ ਸੈੱਟ ਨੇ ਕਬੂਤਰ। ਬਾਕੀ ਤਾਂ ਬਾਈ ਐਨ ਕਾਇਮ ਨੇ, ਬਾਕੀ ਤਾਂ ਓਕੇ ਨੇ ਸਾਰੇ। ਯਾਰ ਬੱਚਿਆਂ ਨੂੰ ਤਾਂ ਦਵਾਈ ਵੀ ਨਹੀਂ ਦਿੱਤੀ ਆਪਾਂ ਇਹਨੂੰ, ਕਿਆ ਚੱਕਰ ਪੈ ਗਿਆ ਓਏ। ਚੰਗਾ ਭਲਾ ਤੰਦਰੁਸਤ ਐਨ ਓਕੇ, ਕੋਈ ਬਿਮਾਰ ਨਹੀਂ ਤਾ। ਚਲੋ ਬਾਈ, ਇਹਨੂੰ ਕੱਢਦੇ ਆਂ ਬਾਹਰ। ਓਹੋ, ਤੂੰ ਨਾ ਬਾਬਾ, ਆਹ ਕਾਇਮ ਹੈ ਯਾਰ ਪੂਰਾ ਲੈ। ਚਲੋ ਕੋਈ ਨਹੀਂ, ਹੋ ਗਿਆ ਹੋਣਾ ਕੋਈ ਢਿੱਲ ਮਿੱਸ, ਨੁਕਸਾਨ ਹੋ ਗਿਆ ਬਾਈ। ਬੱਚਾ ਬਹੁਤ ਇਹਦਾ ਰੀਝ ਨਾਲ ਪਾਲਿਆ ਤਾ ਮੈਂ ਯਾਰ, ਜੱਸੂ ਨੇ ਤਾਂ ਸ਼ਰਤ ਲਾਈ ਹੋਈ ਸੀ ਵੀ ਵੱਧ ਉਡੂ ਘੱਟ ਉਡੂ। ਤੇ ਚਲੋ ਬਾਈ, ਕੋਈ ਗੱਲ ਨਹੀਂ, ਦੇਖਦੇ ਆਂ, ਕੱਢਦਾ ਉਹਨੂੰ ਅੰਦਰੋਂ ਖੁੱਡੇ ਚੋਂ, ਫੇਰ ਦੱਬ ਦਿੰਨੇ ਆ, ਠੀਕ ਆ, ਬੱਚੇ ਨੂੰ। ਤੇ ਮੈਸਾਂ ਮੂਸਾਂ ਸਾਰੀਆਂ ਬੈਠੀਆਂ, ਓਕੇ ਨੇ। ਧੁੱਪ ਬਾਹਲੀ ਘੈਂਟ ਨਿਕਲੀ ਹੋਈ ਆ। ਤੇ ਚਲੋ ਬਾਈ, ਪਹਿਲਾਂ ਮੈਂ ਬੱਚਾ ਚੱਕਦਾ, ਦੱਬ ਦੇਵਾਂ, ਉਹਦੇ ਬਾਅਦ ਮਿਲਾਂਗੇ। ਲੈ ਵੀ ਨੌਜਵਾਨ ਖਾ ਰਹੇ ਨੇ ਆਂਡੇ, ਕਹਿੰਦੇ ਇਹ ਸ਼ਾਮ ਨੂੰ ਮੈਚ ਖੇਲਣਾ ਹੈ।
ਹਾਂ ਜੀ, ਤਕੜੇ ਪ੍ਰੋਟੀਨ ਲੈ ਰਹੇ हैं।
ਪ੍ਰੋਟੀਨ ਲੈ ਰਹੇ ਨੇ। ਮੈਂ ਲੈਂਦਾ ਜਿੰਮ ਵਾਲਾ ਪ੍ਰੋਟੀਨ, ਇਹ ਲੈਂਦੇ ਨੇ ਆਂਡੇ ਵਾਲਾ, ਕਿਉਂਕਿ ਮੈਂ ਖਾਂਦਾ ਨਹੀਂ ਬਾਈ, ਨਾ ਆਂਡਾ, ਨਾਨ ਵੈਜ ਕੁਛ ਨਹੀਂ ਖਾਂਦਾ। ਆਪਾਂ ਖਾਵਾਂਗੇ ਫਰੂਟ, ਠੀਕ ਹੈ। ਇਹ ਸਾਲੇ ਗੰਦੀਆਂ ਮੰਦੀਆਂ ਚੀਜ਼ਾਂ ਖਾਈ ਜਾਂਦੇ ਨੇ। ਤੇ ਚਲੋ ਬਈ, ਖਾ ਰਹੇ ਨੇ ਨੌਜਵਾਨ ਆਂਡੇ, ਸ਼ਾਮ ਨੂੰ ਮੈਚ ਲੱਗਣਾ ਕਹਿੰਦੇ ਵੀਰਿਓ। ਕੱਲ੍ਹ ਬਈ ਇਹ 6-1 ਨਾਲ ਹਰਾਏ, 6-1 ਨਾਲ। ਕਿਉਂ ਬਈ, ਮੰਨਦਾ ਵੀਰੇ? ਹੁਣ ਤੱਕ ਦਾ ਹਾਈਐਸਟ ਹੈ, ਛੇ ਗੋਲ ਮਾਰੇ ਇਹਨਾਂ ਨੂੰ।
ਤੇ ਚਲੋ ਬਾਈ, ਹੁਣ ਬੱਚਾ ਦੱਬਤਾ ਸੱਚ, ਬੱਚਾ ਦੱਬਿਆ ਏ। ਤੇ ਹੁਣ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ, ਇਹ ਖਾ ਲੈਣ ਆਂਡੇ ਉਂਡੇ ਜੇ, ਨਿਬੇੜਦੇ ਆ ਕੰਮ। ਹੁਣ ਪਾਈਏ ਵੀ ਕਬੂਤਰਾਂ ਨੂੰ ਦਾਣਾ ਪਾਣੀ। ਆਹ ਦੇਖ ਲਓ, ਭਾਊ ਨੇ ਪਜੈਰੋ ਕਿਵੇਂ ਲੱਦੀ ਹੈ। ਟਾਇਰਾਂ 'ਚ ਹਵਾ ਨਹੀਂ, ਸਾਲਾ ਤਿੰਨ ਤਿੰਨ ਚਾਰ ਚਾਰ ਪੰਡਾਂ ਲਿਆਉਂਦਾ ਇਕੱਠੀਆਂ। ਹਾਂ ਵੀ ਇਸੇ ਦਾਣੇ ਪਾ ਪਹਿਲਾਂ ਟਰੇਆਂ 'ਚ, ਟਰੇਆਂ 'ਚ ਪਾ ਲਾ ਦਾਣੇ। ਗੁਰੀ ਸਿੰਘ ਨੂਰੀ ਨੂੰ ਸਾਫ਼ ਕਰਦਾ ਹੈ। ਉਹ ਇੰਨੇ ਵਾਲ ਉਤਰਦੇ ਆ ਨੂਰੀ ਦੇ। ਦੇਖੋ ਬਈ, ਨੂਰੀ ਦੇ ਖਰਖਰਾ ਫੇਰਿਆ, ਵਾਲ ਦੇਖੋ ਐਵੇਂ ਉਤਰਦੇ ਆ। ਲੂਈ ਵਧੀਆ ਝੜੇ ਤੇ ਨਾ, ਫੇਰ ਸੋਹਣੀ ਲੂਈ ਆਉਣੀ ਹੈ ਇਹਦੇ। ਓਏ, ਬਹੁਤ ਗੜਬੜਾਂ ਕਰਦੀ ਹੈ, ਹਨਾ। ਚਲੋ ਬਈ, ਦਿਖਾਉਣਾ ਕਬੂਤਰ। ਇੱਕ ਇੱਕ ਢੱਕਣ ਪਾਤਾ ਬਾਈ ਕਣਕ ਦਾ, ਇੱਕ ਇੱਕ ਢੱਕਣ ਪਾਤਾ ਮਿਕਸ ਦਾਣਾ ਬਣਾਇਆ ਜਿਹੜਾ ਕੱਲ੍ਹ। ਓਕੇ ਯਾਰ, ਰਿਪੋਰਟ ਓਕੇ ਜੀ, ਓਕੇ। ਮੈਂ ਕਹਿੰਦਾ ਧੁੱਪ ਜੀ ਨੂੰ ਕਰਦੇ ਇੱਥੇ, ਹਨਾ?
ਹਾਂ ਜੀ।
ਪਰ ਇੱਥੇ ਆਏ ਜਾਣਾ ਇਹਨਾਂ ਨੇ, ਆਪੇ ਫਿਰੀ ਜਾਣਾ।
ਬਾਹਰ ਹੀ ਕੱਢ ਲੈਂਦੇ ਆ ਮੈਂ ਕਹਿੰਦਾ।
ਕਬੂਤਰਾਂ ਨੂੰ?
ਹਾਂ ਜੀ।
ਬਾਹਰ ਤੁਹਾਡਾ ਟਿਊਸ਼ਨ ਦਾ ਟਾਈਮ?
ਹਾਲੇ ਤਾਂ ਬਹੁਤ ਟਾਈਮ ਪਿਆ ਟਿਊਸ਼ਨ ਨੂੰ ਤਾਂ।
2:16 ਹੋਏ ਹਾਲੇ ਤਾਂ, ਹਨਾ?
ਹਾਂ।
ਕੱਢ ਲੈਂਦੇ, ਚੱਲ ਬਾਹਰ ਕੱਢ ਲੈਂਦੇ ਆ। ਆਹ ਦਾਣੇ ਧਰਦੇ ਆ ਇਹ 'ਚ।
ਦਾਣੇ ਬਾਹਰ ਹੀ ਖਵਾ ਦਿੰਦੇ ਮੈਂ ਕਿਹਾ।
ਜੇ ਬਾਹਰ ਨਿਕਲ ਆਊ, ਨਿਕਲ ਜਾਣਗੇ। ਚਾਹੇ ਟਰੇਆਂ ਬਾਹਰ ਕੱਢ ਲਾ ਨਾ।
ਹਾਂ।
ਟਰੇਆਂ ਚੱਕ ਲਾ। ਦੇਖਦੇ ਆ ਬਈ ਬਾਹਰ ਨਿਕਲਦੇ ਆ ਕਬੂਤਰ ਕਿ ਨਹੀਂ। ਆਹੋ, ਜੇ ਖਾਣਾ ਹੋਊ ਖਾ ਲੈਣਗੇ, ਨਹੀਂ ਅੰਦਰ ਰੱਖ ਦਾਂਗੇ, ਠੀਕ ਨੀ? ਦੇਖ ਤਾਂ ਭਾਈ ਕਬੂਤਰ ਛੱਡ ਕੇ, ਕਈ ਕਬੂਤਰ ਕਹਿੰਦੇ, ਕਈ ਕੂਤਰ ਕਹਿੰਦੇ ਨੇ, ਕੂਤਰ, ਕੂਤਰ। ਆਜੋ ਵੀ ਆਜੋ, ਆ ਪ੍ਰੋਟੀਨ ਖਾ ਲਓ, ਬਾਹਰ ਪਿਆ, ਆ ਪਿਆ ਇਹਨਾਂ ਦਾ ਪ੍ਰੋਟੀਨ। ਆਜੋ, ਆਜੋ, ਆਓ, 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 ਆਓ। ਡੱਬਾ, ਡੱਬਾ, ਡੱਬਾ ਦੇਖਦੇ ਆ ਕਿਹੜਾ, ਪਹਿਲਾਂ ਦੇਖਦੇ ਆ ਕਿਹੜਾ ਨਿਕਲਦਾ। ਇਹ ਲਾਲ ਚੀਨੀ। ਤੇ ਆਹ ਕਿਹੜਾ ਸਰ ਓਏ? ਅੱਛਾ, ਗਾਨੀ ਵਾਲੀ। ਗਾਨੀ ਵਾਲੀ ਕਬੂਤਰੀ ਹੈ ਸ਼ਾਹ ਕੀ। ਬਹੁਤ ਸਿਆਣੀ ਕਬੂਤਰੀ ਹੈ ਬਾਈ ਇਹ। ਓ ਵੈਰੀ ਗੁੱਡ, ਆਜੋ, ਆਜੋ, ਆਜੋ। ਆਜੋ, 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 ਆਜੋ। ਆ ਉੜ ਗਿਆ, ਉੜ ਗਿਆ, ਉੜ ਗਿਆ, ਨਵਾਂ, ਨਵਾਂ, ਨਵਾਂ। ਇਹ ਆ ਗਿਆ। ਚਲੋ ਬਈ, ਨਿਕਲਿਆ ਬਾਹਰ ਕਬੂਤਰ। ਇੱਥੇ ਚੁਗਣਗੇ, ਪ੍ਰੋਟੀਨ ਖਾਣਗੇ। ਆਹ ਦੇਖੋ, ਲਾਗੇ ਪ੍ਰੋਟੀਨ ਖਾਣ। ਗੋਹਾ ਤਾਂ ਬਾਈ ਇਹਨਾਂ ਖਾਤਰ ਪ੍ਰੋਟੀਨ ਹੈ, ਇੱਕ ਤਰ੍ਹਾਂ ਦੀ ਦਵਾਈ ਹੈ ਇਹਨਾਂ ਖਾਤਰ।
ਬਾਕੀ ਥੋੜ੍ਹੇ ਜਿਹੇ ਰਹਿ ਗਏ, ਨਿਕਲ ਆਉਣਗੇ ਇਹ ਵੀ ਬਾਹਰ। ਹਾਂ ਵੀ ਹੋ ਗਿਆ ਤੇਰਾ, ਨਿਬੜ ਗਿਆ ਕੰਮ? ਆ ਜਾ, ਲੰਘਿਆ ਤੂੰ। ਨਹਾ ਲਾ ਨਾਲੇ ਟਿਊਸ਼ਨ ਨੂੰ ਹੁਣ ਤਿਆਰ ਹੋ ਜਾ ਜੱਸੇ ਤੋਂ ਪਹਿਲਾਂ ਪਹਿਲਾਂ। ਘੰਟੇ 'ਚ ਹੋ ਜਾਏਗਾ ਤਿਆਰ? ਬਸ ਠੀਕ ਆ। ਚਲੋ ਮਿੱਤਰੋ, ਚੁੱਕ ਲਿਆ ਕਬੂਤਰਾਂ ਨੇ 1 ਘੰਟਾ ਪੂਰਾ। ਠੀਕ ਆ, ਹੁਣ ਦਾਣੇ ਖਾਈ ਜਾਂਦੇ ਨੇ। ਇਹਨਾਂ ਨੂੰ ਕਰਦੇ ਆਂ ਆਪਾਂ ਬੰਦ ਪਹਿਲਾਂ ਤਾਂ। ਚਲੋ ਬਈ, ਚਲੋ ਖੁੱਡੇ। ਕਰ ਦਈਏ ਬੰਦ ਬਈ ਇਹਨਾਂ ਨੂੰ। ਲਓ ਬਈ, ਕਰਦੇ ਬੰਦ। ਪਾਣੀ ਪੂਣੀ ਪਾਇਆ ਹੋਇਆ, ਦਾਣੇ ਪਾਏ ਨੇ, ਚੁੱਕ ਲੈਣਗੇ ਹੁਣ। ਯਾਰ ਚਲੋ ਚੱਲਦੇ ਆਂ ਹੁਣ ਉੱਧਰ। ਆਪਾਂ ਆਏ ਹੋਏ ਸੀ ਬਾਈ ਤੇਲ ਪਵਾਉਣ ਜੱਸੇ ਉਹਨਾਂ ਵਾਲੇ ਮੋਟਰਸਾਈਕਲ 'ਚ, ਕਿਉਂਕਿ ਜਮਾਂ ਹੀ ਮੁੱਕ ਗਿਆ ਤਾ। ਇਹਦੀ ਤਾਂ ਸੂਈ ਵੀ ਨਹੀਂ ਵੀ ਦਿਖਾ ਦਈਏ ਤੁਹਾਨੂੰ। ਤੇ ਟੈਂਕੀ ਫੁੱਲ ਕਰਾਤੀ ਇਹਦੀ। ਹੁਣ ਜਿੰਨੇ ਕੁ ਦਿਨ ਪੇਪਰ ਹੈ ਜੱਸੇ ਉਹਨਾਂ ਦੇ, ਕੰਮ ਚੱਲ ਜੂਗਾ, ਉਹ ਤੋਂ ਬਾਅਦ ਫਿਰ ਦੇਖਾਂਗੇ ਕਿਆ ਕਰਨਾ। ਹੁਣ ਆਪਾਂ ਚੱਲਦੇ ਆਂ ਗਰਾਊਂਡ 'ਚ ਨੂੰ, ਜਾਂਦੇ ਗਰਾਊਂਡ 'ਚ ਗੇੜਾ ਮਾਰ ਕੇ ਚੱਲਦੇ ਆਂ। ਮੌਸਮ ਬਾਹਲਾ ਘੈਂਟ ਹੋਇਆ ਹੋਇਆ, ਆਲੇ ਦੁਆਲੇ ਸਰ੍ਹੋਂ ਦੇਖੋ, ਐਨ ਘੈਂਟ ਮਾਹੌਲ। ਗਰਾਊਂਡ 'ਚ ਗੇੜਾ ਮਾਰਨ ਤੋਂ ਬਾਅਦ ਬਾਈ ਆ ਗਏ ਆਪਾਂ ਮੋਟਰ ਤੇ ਚਾਹ ਰੋਟੀ ਬਣਾਉਣ, ਕਿਉਂਕਿ ਭਾਊ ਹੋਣੀ ਲੱਗਿਆ ਸਪਰੇਅ ਕਰਨ। ਤੇ ਗਰਾਊਂਡ 'ਚ 5 ਕੁ ਮਿੰਟ ਲਾਏ, ਫਿਰ ਉੱਥੇ ਵੀਡੀਓ ਨਹੀਂ ਬਣਾ ਹੋਈ। ਚਲੋ ਤੁਹਾਨੂੰ ਦਿਖਾਉਣੇ ਆ, ਚੱਲਦੇ ਆ ਮੋਟਰ ਤੇ। ਆਹ ਦੇਖੋ, ਅੱਧੇ ਪੱਠੇ ਆਪਣੇ ਉਰੇ ਰੱਖੇ ਹੋਏ ਆ, ਅਲਾਉਡ ਕੇ ਪੱਠੇ ਰੱਖੇ ਹੋਏ ਨੇ ਉਰੇ ਭਾਈ ਆਪਾਂ ਨੇ। ਤੇ ਚਲੋ, ਰਸਤਾ ਦੇਖੋ, ਰਸਤਾ ਤਾਂ ਮੈਂ ਕਹਿੰਦਾ ਜੇ ਕਿਸੇ ਦੇ ਪੱਥਰੀ ਹੋਵੇ, ਜੇ ਕਿਸੇ ਦੇ ਪੱਥਰੀ ਆ ਨਾ, ਉਹ ਆਹ ਰਸਤੇ ਨੂੰ ਆ ਜਾਵੇ ਬਸ, ਮੁੜ ਕੇ ਨਾ ਪੱਥਰੀ ਰਹਿ ਗਈ, ਸਾਰੀ ਹਿੱਲ ਹੁੱਲ ਕੇ ਝੜ ਜੂਗੀ। ਇਹੋ ਜਿਹਾ ਰਸਤਾ ਇਹ। ਮਿੱਟੀ ਵਾਲਾ ਤਾਂ ਠੀਕ ਹੈ, ਜਿਹੜੇ ਆ ਰੋੜੇ ਵਿੱਚ ਦੱਬੇ ਹੋਏ ਨੇ ਨਾ, ਇਹ ਕੰਮ ਖਰਾਬ ਕਰਦੇ ਨੇ। ਕਿੰਨੀ ਹੋ ਗਈ ਸਪਰੇ?
ਬਸ ਸੱਤ ਪੰਪ ਰਹਿ ਗਏ।
ਬਸ ਉਰੇ ਸਾਰੀ ਨਿਬੜ ਜੂ?
ਨਹੀਂ, ਰਹਿਣੀ ਆ।
ਕਿੰਨੀ ਕੁ ਰਹਿ ਜਾਣੀ? ਠੀਕ ਆ, ਇੱਧਰਲੀ ਲਾਈਨ ਰਹਿ ਜੂਗੀ, ਹੈਂ।
ਛੇ ਪੰਪ ਹੀ ਹੋਰ ਕਿ ਛੇ ਲੱਗ ਗਏ।
ਲਓ ਵੀ ਮਿੱਤਰੋ, ਹੋਰੇ ਕੰਮਾਂ ਕਾਰਾਂ ਚ ਉਲਝ ਗਏ ਤੇ ਠੀਕ ਹੈ, ਬਲੌਗ ਪਤਾ ਨਹੀਂ ਅੱਧ ਵਿਚਾਲਾ ਜਿਹਾ ਹੀ ਹੋ ਗਿਆ। ਤੇ ਹੁਣ ਆਏ ਆ ਗਰਾਊਂਡ ਚੋਂ ਖੇਡ ਕੇ ਤੇ ਕਬੂਤਰਾਂ ਨੂੰ ਖੁੱਲ੍ਹੇ ਤੇ ਆ ਹੁਣ ਮੈਂ ਲਾ ਦਾਂ ਇਹਨਾਂ ਨੂੰ ਲੌਕ। ਖੜ੍ਹ ਜਾ, ਨਿਗਾਹ ਮਾਰ ਲਾਂ ਪਹਿਲਾਂ ਵੀ ਸੈੱਟ ਨੇ ਸਾਰੇ। ਹਾਂ ਬਈ, ਧਰ ਲਏ ਆਂਡੇ ਕਿਸੇ ਨੇ ਹੋਰ ਕਿ ਨਹੀਂ? ਨਾ ਬਈ, ਮੈਨੂੰ ਤਾਂ ਆ ਵੀ ਬੱਚਾ ਨਹੀਂ ਕੱਢਦੇ ਲੱਗਦੇ, ਕਿਉਂਕਿ ਜਦ ਵੀ ਮੈਂ ਆਉਣੇ ਬੈਠੇ ਤਾਂ ਹੁੰਦੇ ਨਹੀਂ। ਤੇ ਚਲੋ ਕੋਈ ਨਹੀਂ, ਕਾਇਮ ਨੇ ਬਾਕੀ ਸਾਰੇ। ਠੀਕ ਆ, ਓਕੇ ਰਿਪੋਰਟਾਂ। ਰੁਕ ਜਾਓ ਬਈ, ਕਰ ਦਈਏ ਬੰਦ ਆਪਾਂ ਇਹਨਾਂ ਨੂੰ।
ਗੁਰੀ, ਅੱਜ ਨਹੀਂ ਤੁਸੀਂ ਹਾਰੇ ਹਨਾ? ਜਿੱਤੇ ਨਹੀਂ ਵੀਰੇ, ਇੱਕ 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 ਦਾ ਗੋਲ। ਐਂਡ ਵਾਲਾ ਮੰਨਿਆ ਕਿ ਹੈ ਉਹ ਨਹੀਂ ਤਾਂ ਉਹ।
ਪਹਿਲਾਂ ਕਹਿੰਦਾ ਬੰਦੇ ਕਹਿੰਦਾ ਹੈਗੇ ਨੇ, ਆ ਜਾਓ, ਜਦ ਗੋਲ ਹੋ ਗਿਆ ਫਿਰ ਕਹਿੰਦਾ ਬੰਦੇ ਨਹੀਂ ਹੈਗੇ।
ਨਹੀਂ ਨਹੀਂ, ਫਿਰ ਬੰਦੇ ਹੈ ਉਹ ਨਹੀਂ ਤਾਂ ਕੱਲਾ ਖੜਾ ਤਾਂ ਦੂਏ ਤਾਂ ਉੱਧਰ ਅਲਝੇ ਹੋਏ ਤੇ। ਚਲੋ ਵੀ ਮਿੱਤਰ, ਭਾਈ ਨਜ਼ਾਰਾ ਬਹੁਤ ਆਉਂਦਾ ਗਰਾਊਂਡ 'ਚ ਖੇਡ ਕੇ ਹਨਾ, ਪੂਰਾ ਐਨ ਇੰਜੋਏ ਕਰਦੇ ਆ 2 ਘੰਟੇ। ਚਲੋ ਵੀ ਮਿੱਤਰੋ, ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਆ ਫਿਰ ਅਗਲੇ ਵਲੌਗ 'ਚ।